ਖਬਰਾਂ ਦੀ ਸ਼ੁਰੂਆਤ ਕਰੀਏ ਸ਼ਰਮਾ ਜੀ ਇਸ ਟਾਈਮ ਦੀਆਂ ਚਰਚਿਤ ਖਬਰਾਂ ਦੇ ਵਿੱਚੋਂ ਇੱਕ ਮੁੱਦੇ ਤੋਂ, ਜਿਹੜਾ ਕਿ ਹਰਚਰਨ ਸਿੰਘ ਭੁੱਲਰ ਸਾਬਕਾ ਡੀਆਈਜੀ ਨਾਲ ਜਾ ਜੁੜਦਾ ਹੈ। ਇਹਦੇ ਘਰ ਸੀਬੀਆਈ ਫੇਰ ਪਹੁੰਚੀ ਹੈ ਤੇ ਕਈ ਹੋਰ ਰਾਜ਼ ਤੋਂ ਪਰ ਜਿਹੜੇ ਕਈ ਹੋਰ ਰਾਜ਼ ਪਰਦਾ ਫਾਸ਼ ਹੋਏ ਨੇ।
ਬਿਲਕੁਲ ਜੀ, ਜਿਸ ਤਰ੍ਹਾਂ ਸੀਬੀਆਈ ਲਗਾਤਾਰ ਰਿਐਕਟ ਕਰ ਰਹੀ ਹੈ, ਉਹ ਤੋਂ ਲੱਗ ਰਿਹਾ ਕਿ ਹਰਚਰਨ ਭੁੱਲਰ ਦੀ ਤੇ ਇਹਨਾਂ ਦੇ ਨਾਲ ਦੇ ਕੁਝ ਹੋਰਨਾਂ ਸਾਥੀਆਂ ਦੀ ਹੁਣ ਇੰਨੀ ਛੇਤੀ ਜਾਨ ਖਲਾਸੀ ਨਹੀਂ ਹੁੰਦੀ।
ਜੀ ਜੀ ਠੀਕ ਹੈ।
ਸੀਬੀਆਈ ਨੇ ਦੁਬਾਰਾ ਘਰ ਦਾ ਰੁਖ ਕੀਤਾ। ਕੱਲ ਦੁਪਹਿਰ ਢਾਈ ਕੁ ਵਜੇ ਤੋਂ ਬਾਅਦ ਗੱਡੀਆਂ ਆ ਕੇ ਰੁਕੀਆਂ, ਗਿਆਰਾਂ ਬਾਰਾਂ ਬੰਦੇ ਫਿਰ ਜਾਂਚ ਲਈ ਚੰਡੀਗੜ੍ਹ ਦੇ ਵਿੱਚ ਜਿਹੜਾ ਚਾਲੀ ਸੈਕਟਰ 'ਚ ਕੋਠੀ ਆ, ਰਿਹਾਇਸ਼ ਆ, ਉੱਥੇ ਅੱਪੜਦੇ ਨੇ ਤੇ ਅੰਦਰ ਲਿਜਾਣ ਲੱਗਿਆ ਉਹਨਾਂ ਦੇ ਹੱਥਾਂ 'ਚ ਜਿਵੇਂ ਕੁਝ ਕੈਮਰੇ, ਕੁਝ ਪ੍ਰਿੰਟਰ ਹੈ ਨਾ, ਤੇ ਕੁਝ ਹੋਰ ਦਸਤਾਵੇਜ਼, ਕਾਗਜ਼ ਪੱਤਰ ਦੇਖੇ ਗਏ।
ਹੂੰ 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 ਹੂੰ
ਉਹ ਤੋਂ ਅੰਦਾਜ਼ਾ ਲਾਇਆ ਜਾ ਰਿਹਾ ਸੀ ਕਿ ਕੁਝ ਹੋਰ ਪਹਿਲੂ ਵੀ ਵਾਚੇ ਜਾਣਗੇ।
ਹੂੰ ਹੂੰ
ਉਹਦੇ ਵਿੱਚ ਮੁੱਖ ਤੌਰ ਤੇ ਜਿਹੜੀ ਗੱਲ ਉੱਭਰ ਕੇ ਬਾਹਰ ਆਈ ਕਿ ਅੰਦਰ ਉਹਨਾਂ ਦੀ ਪਤਨੀ ਤੋਂ, ਉਹਨਾਂ ਦੇ ਬੇਟੇ ਤੋਂ ਪੁੱਛਗਿੱਛ ਹੋ ਰਹੀ ਆ।
ਠੀਕ ਹੈ।
ਤੇ ਜਦੋਂ ਪਿਛਲੀ ਵਾਰ ਰੇਡ ਕੀਤੀ ਗਈ ਸੀ ਤਾਂ ਇਹਨਾਂ ਦੇ ਘਰਾਂ ਚੋਂ ਜਿਵੇਂ ਢਾਈ ਕਿਲੋ ਸੋਨਾ ਮਿਲਿਆ, ਜਿਵੇਂ ਸਾਢੇ ਸੱਤ ਕਰੋੜ ਦੇ ਕਰੀਬ ਨਕਦੀ ਮਿਲੀ, ਲਗਜ਼ਰੀ ਗੱਡੀਆਂ ਦੀਆਂ ਚਾਬੀਆਂ ਮਿਲੀਆਂ ਤੇ ਲੋਕਰਾਂ ਦੀਆਂ ਚਾਬੀਆਂ ਮਿਲੀਆਂ ਤੇ ਕਈ ਘੜੀਆਂ ਮਿਲੀਆਂ।
ਹੂੰ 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 ਹੂੰ
ਤੇ ਉਹਦੇ ਵਿੱਚੋਂ ਫਿਰ ਅੰਦਾਜ਼ਾ ਲਾਇਆ ਜਾ ਰਿਹਾ ਸੀ ਕਿ ਵੀ ਸਾਰਾ ਮਾਲ ਲਗਜ਼ਰੀ ਦੇ ਹਵਾਲੇ ਨਾਲ ਪ੍ਰਾਪਤ ਹੋ ਰਿਹਾ।
ਹੂੰ
ਹੁਣ ਜਦੋਂ ਇੱਕ ਲੋਕਰ ਖੋਲ੍ਹਿਆ ਤਾਂ ਉਹਦੇ ਵਿੱਚੋਂ ਪੰਜਾਹ ਫਲੈਟ ਬਾਹਰ ਡਿੱਗ ਗਏ ਇੱਕ ਲੋਕਰ 'ਚ।
ਜੀ ਅੱਛਾ। ਹੂੰ
ਲੋਕਰ ਦਾ ਬੂਹਾ ਖੋਲ੍ਹਦਿਆਂ ਹੀ ਉਹਦੇ ਵਿੱਚੋਂ ਪੰਜਾਹ ਫਲੈਟ ਬਾਹਰ ਡਿੱਗਣੇ, ਤੇ ਕਹਿੰਦੇ ਉਹ ਵੀ ਅਜਿਹੇ ਫਲੈਟ ਜਿਨ੍ਹਾਂ ਦਾ ਸਾਰਾ ਰੋਕੜਾ, ਕਿਰਾਏ ਦਾ ਹਿਸਾਬ ਕਿਤਾਬ ਇਹਨਾਂ ਦੀ ਪਤਨੀ ਰੱਖਦੀ ਹੈ।
ਹੂੰ ਹੂੰ ਠੀਕ ਹੈ, ਅੱਛਾ।
ਫਿਰ ਉਹ ਕਹਿੰਦੇ ਜੀ ਹੁਣ ਕੱਲੇ ਜ਼ਮੀਨ ਜਾਇਦਾਦ ਤੇ ਬੇਨਾਮੀ ਨਹੀਂ, ਲੋਕਰ ਵੀ ਬੇਨਾਮੀ ਹੈਗੇ ਨੇ, ਉਹਨਾਂ ਦੀ ਵੀ ਪੜਚੋਲ ਹੋਣੀ ਹੈ ਜੀ। ਉਹਨਾਂ ਦੀ ਵੀ ਲਿਸਟ ਤਿਆਰ ਕੀਤੀ ਜਾ ਰਹੀ ਹੈ ਕਿ ਕਈ ਲੋਕਰ ਹੋ ਸਕਦਾ ਖੱਡਾਂ ਖੁੱਡਾਂ ਵਾਲੇ, ਜਿਵੇਂ ਉਹਨੇ ਰਸੋਈਏ ਦੇ ਨਾਂ ਤੇ ਖੱਡਾਂ ਦਾ ਮਾਮਲਾ ਸੀ, ਉਵੇਂ ਕਿਸੇ ਦੇ ਨਾਂ ਤੇ ਹੋਣ।
ਹੂੰ ਹੂੰ ਹੂੰ
ਹੁਣ ਇਹ ਵੀ ਵਿਸ਼ਾ ਜਾਂਚ ਦਾ ਹੈਗਾ।
ਅੱਛਾ।
ਇਹਦੇ ਨਾਲ ਹੀ ਇਹ ਲੋਕਰ ਕੱਲੇ ਪੰਜਾਬ 'ਚ ਜਾਂ ਭਾਰਤ 'ਚ ਨਹੀਂ ਹੈਗੇ, ਦੁਬਈ ਤੋਂ ਲੈ ਕੇ ਕੈਨੇਡਾ ਤੱਕ ਵੀ ਮਤਲਬ ਜਿਹੜੇ ਫਲੈਟ ਨੇ ਉਹ ਕੱਲੇ ਪੰਜਾਬ 'ਚ ਤੇ ਭਾਰਤ 'ਚ ਨਹੀਂ ਗਏ, ਉਹ ਫਲੈਟ ਦੁਬਈ ਤੋਂ ਲੈ ਕੇ ਕੈਨੇਡਾ ਤੱਕ ਵੀ ਨੇ।
ਹੂੰ ਹੂੰ ਹੂੰ
ਤੇ ਆਪਾਂ ਪਹਿਲੇ ਦਿਨ ਤੋਂ ਗੱਲ ਕਰਦੇ ਆਏ ਹਾਂ ਕਿ ਵੀ ਇਹ ਈਡੀ ਤੱਕ ਮਾਮਲਾ ਜਾਣਾ ਹੈ।
ਹੂੰ
ਤੇ ਕੁਝ ਮਾਹਿਰਾਂ ਦਾ ਮੰਨਣਾ ਸੀ ਕਿ ਈਡੀ ਤੱਕ ਕਿਵੇਂ ਚੱਲ ਜੂਗਾ ਜੀ, ਉਹ ਤਾਂ ਮਨੀ ਲਾਂਡਰਿੰਗ ਦਾ ਮਾਮਲਾ ਹੁੰਦਾ ਜੀ, ਵਿਦੇਸ਼ ਦਾ ਮਾਮਲਾ ਹੁੰਦਾ ਜੀ।
ਹੂੰ ਹੂੰ
ਲਓ ਜੀ, ਹੁਣ ਜੇ ਵਿਦੇਸ਼ੀ ਫਲੈਟ ਮਿਲ ਗਏ ਤਾਂ ਵਿਦੇਸ਼ੀ ਧਨ ਵੀ ਜੁੜ ਗਿਆ, ਤੇ ਉਹਦੇ ਵਿੱਚ ਹਿੱਸੇਦਾਰੀ ਵੀ ਹੈਗੀ ਆ, ਕਹਿੰਦੇ ਕਈਆਂ ਦੇ ਸ਼ੇਅਰ ਹੋਲਡਰ ਵੀ ਨੇ, ਕੁਝ ਮਿਲ ਕੇ ਵੀ ਕਾਰੋਬਾਰ ਕਰਦੇ ਨੇ ਕੁਝ ਲੋਕ।
ਹੂੰ ਹੂੰ ਜੀ।
ਸੋ ਹੁਣ ਬਾਹਰ ਵੀ ਕਾਰੋਬਾਰ ਕਿਹੋ ਜਿਹਾ ਕੀ ਹੈ, ਹੁਣ ਇਹਦੇ ਨਾਲ ਈਡੀ ਨੇ ਵੀ ਕਹਿੰਦੇ ਆਪਣਾ ਤਿਆਰ ਕਰ ਲਿਆ। ਪਰ ਕੱਲ ਜਦੋਂ ਸੀਬੀਆਈ ਪਹੁੰਚੀ ਤਾਂ ਸੀਬੀਆਈ ਨੇ ਕਹਿੰਦੇ ਜੀ ਇਸ ਨੁਕਤੇ ਤੋਂ ਗੱਲ ਸ਼ੁਰੂ ਕੀਤੀ ਕਿ ਬਈ ਤੁਹਾਡੇ ਘਰੋਂ ਜਿੰਨੀਆਂ ਘੜੀਆਂ ਮਿਲੀਆਂ ਉਹ ਢਾਈ ਲੱਖ ਤੋਂ ਲੈ ਕੇ ਪੰਜ ਸਾਢੇ ਪੰਜ ਲੱਖ ਤੱਕ ਦੀ ਕੀਮਤ ਦੀਆਂ ਨੇ।
ਹੂੰ ਹੂੰ ਠੀਕ ਹੈ ਜੀ।
ਹਰ ਘੜੀ ਲਗਜ਼ਰੀ ਘੜੀ ਹੈ, ਢਾਈ ਲੱਖ ਤੋਂ ਥੱਲੇ ਵਾਲੀ ਤਾਂ ਘੜੀ ਉਹ ਨਹੀਂ ਕਹਿੰਦੇ ਕੋਈ ਜਿਹੜੀ ਬਰਾਮਦ ਹੋਈ ਹੈ।
ਹੂੰ, ਹੂੰ, ਹੂੰ।
ਤੇ ਫਿਰ ਕਹਿੰਦੇ ਕਿ ਆਪਾਂ ਬਾਕੀ ਚੀਜ਼ਾਂ ਵੀ ਬਾਅਦ ਚ ਲਓ। ਫਿਰ ਤਾਂ ਕੱਲ ਕਹਿੰਦੇ ਗਮਲੇ ਵੀ ਦੇਖੇ ਕਿੰਨੀ ਕੀਮਤ ਵਾਲੇ ਨੇ, ਬੱਲਬ ਵੀ ਦੇਖੇ ਕਿੰਨੀ ਕੀਮਤ ਵਾਲੇ ਨੇ, ਟਾਈਲਾਂ ਵੀ ਕਿਹੜੀਆਂ ਲੱਗੀਆਂ ਨੇ ਇਹ ਵੀ ਦੇਖੋ, ਫਰਸ਼ ਕਿਹੜਾ ਲੱਗਿਆ ਇਹ ਵੀ ਦੇਖੋ।
ਹੂੰ। ਹੂੰ।
ਸੋ ਕੱਲ ਸਮਾਨ ਦੇ ਹਵਾਲੇ ਨਾਲ ਵੀ ਸੂਚੀ ਤਿਆਰ ਹੋਈ, ਇਮਾਰਤ ਦੀ ਵੀ ਪੈਮਾਇਸ਼ ਹੋਈ ਇੱਕ ਤਰ੍ਹਾਂ ਨਾਲ, ਉਹ ਪੂਰੀ ਜੋੜ ਤੋੜ ਕਰਕੇ ਦੇਖਿਆ ਜਾ ਰਿਹਾ ਕਿ ਕਿੰਨੀ ਹੈ ਜਾਇਦਾਦ ਸਾਰੀ ਹੈ।
ਵੈਲੂਏਸ਼ਨ ਹੋਈ ਹੈ।
ਇਹ ਗੱਲ ਉਧਰ ਨੂੰ ਵੀ ਤੁਰ ਪਈ ਹੈ।
ਹੂੰ।
ਸੋ ਇਹ ਦੇ ਨਾਲ ਹੀ ਇਹ ਵੀ ਪਹਿਲੂ ਸੀਗਾ ਵੀ ਕਿ ਜਾਂਚ ਦੇ ਵਿੱਚ ਕੁਝ ਨਾਮ ਵੀ ਸਾਹਮਣੇ ਆ ਰਹੇ ਨੇ।
ਹੂੰ, ਹੂੰ। ਠੀਕ ਹੈ ਜੀ।
ਤੇ ਪਤਾ ਲੱਗਾ ਜੀ ਸੀਬੀਆਈ ਨੇ ਦੋ ਤਰ੍ਹਾਂ ਦੀਆਂ ਸੂਚੀ ਤਿਆਰ ਕੀਤੀ ਹੈ। ਇੱਕ ਸੂਚੀ 'ਚ ਤਾਂ ਚੌਦਾਂ ਨਾਂ ਨੇ, ਦੂਜੀ ਸੂਚੀ 'ਚ ਸਤਾਈ ਨਾਮ ਨੇ।
ਹੂੰ।
ਜਿਹੜੇ ਤਾਂ ਚੌਦਾਂ ਨਾਮ ਨੇ ਉਹ ਤਾਂ ਹੈਗਾ ਜੀ ਨਾਲ ਕੰਮ ਕਰਦਾ ਸਟਾਫ,
ਠੀਕ ਹੈ ਜੀ।
ਡੀਆਈਜੀ ਹਰਚਰਨ ਸਿੰਘ ਭੁੱਲਰ ਨਾਲ, ਉਹਨਾਂ ਦੇ ਨਾਲ ਕੋਈ ਕਲਰਕ ਵੀ ਹੋਊਗਾ, ਕੋਈ ਇੰਸਪੈਕਟਰ ਵੀ ਹੋਊਗਾ, ਕੋਈ ਡਰਾਈਵਰ ਵੀ ਹੋਊਗਾ, ਸਿਕਿਉਰਿਟੀ ਵਾਲੇ ਵੀ ਹੋਣਗੇ, ਘਰੇ ਵੀ ਨੌਕਰ ਚਾਕਰ ਹੋਣਗੇ, ਦਫ਼ਤਰ 'ਚ ਵੀ ਹੋਊਗਾ।
ਹੂੰ। ਜੀ।
ਉਹ ਸਾਰਾ ਅਮਲਾ ਫਾਲਾ ਜਿਹੜਾ ਨਾਲ ਰੋਜ਼ ਤੁਰਿਆ ਫਿਰਦਾ, ਰੋਜ਼ ਮਿਲਦਾ, ਵਿਚਰਦਾ, ਉਹਨਾਂ ਤੋਂ ਪੁੱਛਗਿੱਛ ਕਰਨੀ ਹੈ।
ਹੂੰ।
ਹੁਣ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਉਹ ਸਾਰੇ ਭ੍ਰਸ਼ਟ ਨੇ,
ਹੂੰ, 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 ਹੂੰ।
ਇਹਦਾ ਮਤਲਬ ਇਹ ਹੈ ਕਿ ਉਹ ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਨਾ ਚਾਹੁੰਦੀ ਹੈ ਸੀਬੀਆਈ ਕਿ ਕਿਵੇਂ ਬੰਦਿਆਂ ਨੂੰ ਮਿਲਦਾ ਸੀ, ਕੀ ਹਿਸਾਬ ਕਿਤਾਬ ਸੀ, ਕੀ ਕਰਦੇ, ਤੁਹਾਡਾ ਰੋਲ ਕੀ ਸੀ, ਹੈ ਨਾ।
ਹੂੰ, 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 ਹੂੰ।
ਇਸ ਪਰ ਇਹ ਤੋਂ ਬਿਨਾਂ ਇੱਕ ਸਤਾਈ ਦੀ ਸੂਚੀ ਹੋਰ ਤਿਆਰ ਹੈ।
ਠੀਕ ਹੈ।
ਹੁਣ ਵੈਸੇ ਤਾਂ ਕੁਝ ਲੋਕ ਤਾਂ ਇਸ ਛਾਪੇ ਨੂੰ ਇਹ ਸਤਾਈ ਨਾਲ ਜੋੜ ਕੇ ਦੇਖਦੇ ਆ ਕਿ ਇਹ ਵੀਹ ਸੌ ਸਤਾਈ ਲਈ ਬੀਜੇਪੀ ਦਾ ਰਾਹ ਪੱਧਰਾ ਕਰਨ ਦੀ ਕਵਾਇਦ ਹੈ, ਦਿਖਾਉਣ ਦੀ ਕਵਾਇਦ ਹੈ ਕਿ ਦੇਖੋ ਜੀ ਬੀਜੇਪੀ ਕਿਵੇਂ ਕੰਮ ਕਰਦੀ ਹੈ ਜੀ, ਕੁਝ ਇਹਨੂੰ ਇਹ ਨਾਲ ਵੀ ਜੋੜ ਕੇ ਦੇਖਦੇ ਆ।
ਹੂੰ। ਹੂੰ, ਹੂੰ।
ਪਰ ਦੂਏ ਪਾਸੇ ਨਜ਼ਰ ਉਹਨਾਂ ਸਤਾਈ ਨਾਮਾਂ ਦੇ ਉੱਤੇ ਵੀ ਹੈ ਜਿਹੜੇ ਸਤਾਈ ਨਾਮਾਂ ਦੀ ਸੂਚੀ ਤਿਆਰ ਹੈ, ਜਿਹਦੇ ਵਿੱਚ ਕਹਿੰਦੇ ਆਈਏਐਸ ਤੇ ਆਈਪੀਐਸ ਅਧਿਕਾਰੀ ਵੀ ਨੇ, ਕੁਝ ਸਿਆਸਤਦਾਨ ਵੀ ਨੇ ਤੇ ਕੁਝ ਕਾਰੋਬਾਰੀ ਵਪਾਰੀ ਵੀ ਨੇ।
ਹੂੰ, ਹੂੰ। ਹੂੰ।
ਤੇ ਕੁੰਵਰ ਵਿਜੇ ਪ੍ਰਤਾਪ ਨੇ ਬੜੀ ਭਾਰੀ ਉਂਗਲ ਧਰੀ ਹੈ ਇਹਨਾਂ ਦੇ ਉੱਤੇ। ਉਹ ਕਹਿੰਦਾ ਵੀ ਕਿ ਜਿਹੀ ਜੀ ਸਰਕਾਰ ਨਿਕੰਮੀ ਹੈ, ਭ੍ਰਸ਼ਟ ਹੈ, ਤੇ ਉਹੀ ਜਿਹੀ ਅਫਸਰ ਨਿਕੰਮੇ ਤੇ ਅਫਸਰ ਭ੍ਰਸ਼ਟ ਹੋਣਗੇ।
ਅੱਛਾ। ਹੂੰ, ਅੱਛਾ।
ਉਹ ਕਹਿੰਦਾ ਇਸ ਲਈ ਇਹ ਤਾਂ ਸਰਕਾਰ ਦੇ ਵਿੱਚ ਕਾਰੋਬਾਰ ਇਹੀ ਚੱਲਦਾ ਦਲਾਲਗਿਰੀ ਦਾ।
ਹੂੰ।
ਕੁੰਵਰ ਵਿਜੇ ਪ੍ਰਤਾਪ ਕਹਿੰਦਾ ਕਿ ਜਦੋਂ ਕਿਸੇ ਅਧਿਕਾਰੀ ਦੀ ਵੱਡੇ ਰੈਂਕ ਵਾਲੇ ਦੀ ਬਦਲੀ ਹੁੰਦੀ ਆ ਤੇ ਦੂਜੇ ਦਫ਼ਤਰ ਜਾ ਕੇ ਜੁਆਇਨ ਕਰਦਾ ਹੈ ਤਾਂ ਉਹਦਾ ਸਵਾਗਤ ਪਹਿਲਾਂ ਉੱਥੇ ਦਾ ਸਟਾਫ, ਅਮਲਾ ਫਾਲਾ ਉਹਦੇ ਨਾਲ ਦੇ ਸਾਥੀ ਨਹੀਂ ਕਰਦੇ, ਉਹਦਾ ਸਟਾਫ ਪਹਿਲਾਂ ਦਲਾਲ ਕਰਦੇ ਨੇ।
ਹੂੰ, ਹੂੰ। ਹੂੰ, ਹੂੰ। ਹੂੰ। ਅੱਛਾ।
ਤੇ ਕਹਿੰਦਾ ਕਿ ਹਰ ਦਫ਼ਤਰ ਦੇ ਵਿੱਚ ਗਰੋਹ ਬਣੇ ਨੇ, ਉਹਨਾਂ ਦਾ ਪੂਰਾ ਹਿਸਾਬ ਕਿਤਾਬ ਨਾਲ ਚੱਲਦਾ।
ਠੀਕ ਹੈ।
ਤੇ ਇਸ ਲਈ ਕਹਿੰਦਾ ਕਿ ਇਹ ਤਾਂ ਗਹਿਰਾਈ ਨਾਲ ਜਾਂਚ ਹੋਰ ਪਹਿਲੂ ਤੋਂ ਹੋਣੀ ਚਾਹੀਦੀ ਹੈ। ਸਟਾਫ ਕਹਿੰਦੇ ਕਿ ਇਹੀ ਜਾਂਚ ਪੰਜਾਬ ਸਰਕਾਰ ਨੇ ਕਿਉਂ ਨਹੀਂ ਕੀਤੀ, ਵਿਜੀਲੈਂਸ ਕਿੱਥੇ ਸੁੱਤੀ ਪਈ ਸੀ?
ਹੂੰ। ਹੂੰ, ਸਹੀ ਹੈ।
ਤੇ ਜੇ ਇਸ ਮਾਮਲੇ ਸੀਬੀਆਈ ਆ ਗਈ ਤਾਂ ਬਾਕੀ ਮਾਮਲੇ 'ਚ ਪਹਿਲ ਕਦਮੀ ਕਰ ਲਵੇ। ਫਿਰ ਕੱਟੜ ਇਮਾਨਦਾਰ ਸਰਕਾਰ ਜਿਹੜੀ ਆਪਣੇ ਆਪ ਨੂੰ ਕਹਾਉਂਦੀ ਆ, ਉਹਨਾਂ ਦੇ ਨਾਮ ਤਾਂ ਕਹਿੰਦੇ ਸਤਾਈਆਂ ਚ ਆ ਰਹੇ ਨੇ, ਜਿਹੜੇ ਸਤਾਈਆਂ ਦੀ ਸੂਚੀ ਤਿਆਰ ਆ।
ਹੂੰ। ਸਹੀ ਹੈ। ਹੂੰ।
ਕੀ ਉੱਥੇ ਤੱਕ ਜਾਂਚ ਜਾਣੀ ਹੈ ਜਾਂ ਭੁੱਲਰ ਦੇ ਨਾਂ ਤੇ ਡਰਾ ਕੇ ਕਈਆਂ ਨੂੰ ਆਪਣੇ ਪਾਲੇ 'ਚ ਲੈ ਕੇ ਜਾਣਾ?
ਹੂੰ ਸਹੀ।
ਦੋ ਟੀਸੀ ਦੇ ਬੇਰ ਸੱਤਾਧਾਰੀ ਧਿਰ ਦੇ ਕਹਿੰਦੇ ਕਦੇ ਵੀ ਬੀਜੇਪੀ ਦੇ ਵਿਹੜੇ 'ਚ ਡਿੱਗ ਸਕਦੇ ਆ ਇਸ ਜਾਂਚ ਤੋਂ ਬਚਣ ਲਈ, ਗੱਲਾਂ ਇੱਥੇ ਤੱਕ ਤੁਰ ਪਈਆਂ।
ਹੂੰ ਹੂੰ ਅੱਛਾ। ਹੂੰ
ਸੋ ਇਸ ਲਈ ਕਾਫੀ ਕੁਝ ਇਹਦੇ ਹਵਾਲੇ ਨਾਲ ਚਰਚਾ ਹੈ, ਪਰ ਕੱਲ ਦੀ ਰੇਡ ਨੇ ਇੱਕ ਵਾਰ ਫਿਰ ਫਿਕਰ ਵਧਾਇਆ ਭੁੱਲਰ ਦੇ ਨੇੜਲਿਆਂ ਦਾ, ਤੇ ਇਹਦੇ ਨਾਲ ਹੀ ਜਿਹੜੀ ਆ ਚੌਦਾਂ ਤੋਂ ਪੁੱਛ ਕੇ ਸ਼ੁਰੂ ਹੋਈ ਹੈ ਤੇ ਸਤਾਈਆਂ ਦੇ ਨਾਮ ਆਏ ਨੇ ਤੇ ਪਤਾ ਲੱਗਿਆ ਦੋ ਜਾਂ ਤਿੰਨ ਆਈਪੀਐਸ ਅਧਿਕਾਰੀਆਂ ਤੋਂ ਤਾਂ ਸੀਬੀਆਈ ਨੇ ਗੁਪਤ ਪੁੱਛਗਿੱਛ ਕਰ ਵੀ ਲਈ ਹੈ।
ਹੂੰ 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 ਹੂੰ
ਸੋ ਇਹ ਮਾਮਲਾ ਗੰਭੀਰ ਹੁੰਦਾ ਜਾਊਗਾ ਜੀ, ਜਿਉਂ-ਜਿਉਂ ਪਰਤਾਂ ਖੁੱਲੀ ਜਾਣਗੀਆਂ।
ਠੀਕ ਹੈ।
ਜੇ ਸੀਬੀਆਈ ਤੋਂ ਬਾਅਦ ਹੁਣ ਈਡੀ ਵੀ ਆ ਗਈ ਤਾਂ ਹੋਰ ਨਵੇਂ ਰਾਜ਼ ਖੁੱਲਣਗੇ।
ਹੂੰ
ਸੋ ਅਜੇ ਤਾਂ ਸ਼ੁਰੂਆਤ ਹੈ, ਪਰ ਇਹ ਕੀ ਇਹ ਰਾਜਨੀਤਿਕ ਤੌਰ ਤੇ ਮੋੜਾਂ ਕੱਟੂਗੀ ਜਾਂ ਸੱਚਮੁੱਚ ਭ੍ਰਿਸ਼ਟਾਚਾਰੀ ਨੂੰ ਨਕੇਲ ਪਾਉਣ ਲਈ ਅੱਗੇ ਵਧੂਗੀ, ਇਹ ਦੇਖਣ ਵਾਲੀ
ਹੂੰ ਜੀ, ਸਮੇਂ-ਸਮੇਂ ਦਾ ਗੇੜ ਹੈ ਸ਼ਰਮਾ ਜੀ। ਕਈ ਵਾਰੀ ਲੋਕ ਸੋਚਦੇ ਹੋਣਗੇ ਅਸੀਂ ਭੁੱਲਰ ਦੀ ਗੁੱਡ ਬੁੱਕ 'ਚ ਆ ਜਾਈਏ, ਅਸੀਂ ਭੁੱਲਰ ਦੇ ਨੋਟਿਸ 'ਚ ਆ ਜਾਈਏ, ਤੇ ਹੁਣ ਲੋਕ ਇਹ ਸੁੱਖਾਂ ਸੁੱਖਦੇ ਹੋਣਗੇ ਕਿਤੇ ਭੁੱਲਰ ਦੀ ਗੁੱਡ ਬੁੱਕ 'ਚ ਸਾਡਾ ਨਾਂ ਨਾ ਆ ਜੇ ਕਿਤੇ।
ਗੱਲ। ਨਾ ਨਾ ਬਿਲਕੁਲ।
ਹਾਂ, ਹੁਣ ਜਿਵੇਂ ਤੁਸੀਂ ਡਾਇਰੀਆਂ ਦਾ ਜ਼ਿਕਰ ਕੀਤਾ ਨਾ ਵੀ ਦੋ ਤਰ੍ਹਾਂ ਦੇ ਜਿਹੜੇ ਉਹ ਚਰਚੇ ਚੱਲ ਰਹੇ ਨੇ, ਸੋ ਹੁਣ ਲੋਕ ਸੋਚਦੇ ਹੋਣਗੇ ਉਹਨਾਂ ਦਾ ਅਮਲਾ ਫਾਲਾ, ਉਹਨਾਂ ਦੇ ਨੇੜਲੇ ਰਿਸ਼ਤੇਦਾਰ, ਮਿੱਤਰ ਪਿਆਰੇ, ਪਾਰਟੀਆਂ ਕਰਨ ਵਾਲੇ, ਪਾਰਟੀਆਂ ਲੈਣ ਵਾਲੇ, ਕਿਤੇ ਸਾਡਾ ਨਾਂ ਨਾ ਉਹਨਾਂ ਡਾਇਰੀਆਂ ਦੇ ਵਿੱਚ ਆ ਜਾਵੇ।